ਇੱਕ ਕਥਾ ਆਉਂਦੀ ਹੈ। ਕੋਈ ਮਹਾਤਮਾ ਪਾਸ ਗਿਆ, ਕਹਿਣ ਲੱਗਾ, ਮਹਾਤਮਾ ਨੇ ਬੜਾ ਸੇਵਾ ਤੇ ਪ੍ਰਸੰਨ ਹੋਏ। ਕਹਿਣ ਲੱਗੇ, ਮਹਾਤਮਾ ਕੋਲ ਚਾਰ ਮੋਮਬੱਤੀਆਂ ਸੀ। ਉਹਨੇ ਚਾਰੇ ਮੋਮਬੱਤੀਆਂ ਮਹਾਤਮਾ ਕਹਿਣ ਲੱਗਾ ਵੀ ਇਹ ਤੈਨੂੰ ਦੇ ਦੇਣਾ। ਕਹਿਣ ਲੱਗੇ ਕੀ ਕਰਨਾ ਹੈ? ਕਹਿਣ ਲੱਗੇ ਇੱਕ ਮੋਮਬੱਤੀ ਜਗਾ ਕੇ ਜਦੋਂ ਤੂੰ ਜਿੱਧਰੋਂ ਸੂਰਜ ਨਿਕਲਦਾ ਹੈ ਚੜ੍ਹਦੇ ਵੱਲ ਜਾਏਗਾ, ਜਿੱਥੇ ਮੋਮਬੱਤੀ ਬੁਝ ਜਾਏ ਉੱਥੋਂ ਪੁੱਟੇਗਾ, ਬੜਾ ਧਨ ਪਦਾਰਥ ਮਿਲ ਜਾਏਗਾ। ਬੜਾ ਮਨੁੱਖ ਖੁਸ਼ ਹੋਇਆ। ਜਦੋਂ ਕਹਿਣ ਲੱਗਾ ਦੂਸਰੀ, ਕਹਿਣ ਲੱਗਾ ਜਦੋਂ ਉੱਤਰ ਵੱਲ ਜਾਏਗਾ, ਦੱਖਣ ਵੱਲ ਜਾਏਗਾ, ਪੱਛਮ ਵੱਲ ਜਾਏਗਾ, ਪਰ ਯਾਦ ਰੱਖੀ ਤਿੰਨ ਦਿਸ਼ਾਵਾਂ ਵਿੱਚ ਜਾਈਂ, ਦੱਖਣ ਵੱਲ ਨਾ ਜਾਈਂ। ਕਹਿਣ ਲੱਗਾ ਠੀਕ। ਹੁਣ ਇਹਨੇ ਪਹਿਲੀ ਰਾਤ ਘਰ ਗਿਆ, ਮੋਮਬੱਤੀ ਜਗਾਈ ਰਾਤ ਨੂੰ ਜਾ ਕੇ, ਜਿੱਥੇ ਮੋਮਬੱਤੀ ਬੁੱਝੀ ਪੁੱਟਿਆ ਉੱਥੇ ਰੁਪਏ ਪੈਸੇ ਨਿਕਲ ਆਏ। ਬੜਾ ਖੁਸ਼ ਹੋਇਆ, ਨਿਸ਼ਾਨੀ ਲਾ ਦਿੱਤੀ ਵੀ ਇਹ ਮੇਰਾ ਹੈ। ਹੁਣ ਦੂਸਰੀ ਮੋਮਬੱਤੀ ਜਗਾ ਕੇ ਅਗਲੀ ਰਾਤ ਗਿਆ, ਉੱਥੇ ਚਾਂਦੀ ਨਿਕਲੀ, ਬੜਾ ਪ੍ਰਸੰਨ ਹੋਇਆ ਵੀ ਉਹ ਵੀ ਪੁੱਟਾਂਗਾ, ਆ ਵੀ ਚਾਂਦੀ ਵੀ ਪੁੱਟ ਲਾਂਗਾ, ਨਿਸ਼ਾਨੀ ਲਾ ਦਿੱਤੀ। ਤੀਜੀ ਰਾਤ ਆਈ, ਮੋਮਬੱਤੀ ਜਗਾ ਕੇ ਗਿਆ, ਜਿੱਥੇ ਬੁੱਝੀ ਉੱਥੇ ਦੇਖਿਆ ਸੋਨਾ ਹੀ ਸੋਨਾ, ਬੜੇ ਕੀਮਤੀ ਜਵਾਹਰਾਤ ਪਏ ਹੋਏ ਨੇ। ਮਨ ਵਿੱਚ ਸੋਚਦਾ ਹੈ, ਪਹਿਲੇ ਤੇ ਪੈਸੇ ਸਨ, ਦੂਜੇ ਤੇ ਚਾਂਦੀ, ਤੀਜੇ ਤੇ ਜਵਾਹਰਾਤ, ਸੋਨਾ, ਬੜਾ ਕੀਮਤੀ, ਬਹੁਤ ਸਮਾਨ ਮਿਲਿਆ। ਕਿਤੇ ਐਸਾ ਨਾ ਹੋਏ ਕਿ ਇਹ ਜਿਹੜੀ ਚੌਥੀ ਹੈ ਨਾ, ਇਹ ਮਹਾਤਮਾ ਨੇ ਆਪਣੇ ਲਈ ਰੱਖਿਆ ਹੋਣਾ ਕੁਛ। ਲੋਭੀ ਬੰਦਾ ਹਮੇਸ਼ਾ ਇਹੀ ਸੋਚਦਾ। ਉਹ ਜਿਹੜੀ ਚੌਥੀ ਮੋਮਬੱਤੀ ਸੀ, ਚੌਥੀ ਰਾਤ ਨੂੰ ਜਗਾਈ, ਜਿੱਥੋਂ ਉਹ ਪੁੱਟਿਆ, ਕੀ ਦੇਖਦਾ ਹੇਠਾਂ ਇੱਕ ਦਰਵਾਜ਼ਾ ਹੈ। ਬੜਾ ਖੁਸ਼ ਹੋਇਆ, ਕਹਿਣ ਲੱਗਾ ਕਿ ਤੇ ਧਨ ਮਿਲਦਾ ਸੀ, ਅੱਜ ਤਾਂ ਦਰਵਾਜ਼ਾ ਮਿਲ ਗਿਆ, ਇਹ ਮਹਾਤਮਾ ਨੇ ਆਪਣੇ ਲਈ ਰੱਖਿਆ ਹੋਣਾ। ਜਦੋਂ ਦਰਵਾਜ਼ਾ ਖੋਲ੍ਹਿਆ, ਕੀ ਦੇਖਿਆ, ਇੱਕ ਮਨੁੱਖ ਅੰਦਰ ਹੈ।
ਉਹਨੂੰ ਕਹਿਣ ਲੱਗਾ ਵੀ ਆ ਤੂੰ ਚੰਗਾ ਹੋਇਆ ਆਇਆ, ਆ ਨਾ ਚੱਕੀ ਤੂੰ ਪੀਹ, ਮੈਂ ਹੁਣੇ ਆਇਆ। ਉਹਨੂੰ ਚੱਕੀ ਪੀਹਣ ਲਾ ਦਿੱਤਾ। ਉਹ ਬਾਹਰ ਨਿਕਲਿਆ, ਦਰਵਾਜ਼ਾ ਬੰਦ ਕਰ ਦਿੱਤਾ। ਉਹ ਕਹਿਣ ਲੱਗਾ ਵੀ ਮੈਨੂੰ ਬਾਹਰ ਕੱਢ। ਕਹਿਣ ਲੱਗਾ ਤੇਰੇ ਨਾਲੋਂ ਵੱਡਾ ਤ੍ਰਿਸ਼ੰਕੂ ਕੋਈ ਆਏਗਾ ਨਾ, ਤ੍ਰਿਸ਼ਨਾ ਦਾ ਭਰਿਆ ਹੋਇਆ, ਉਹ ਤੈਨੂੰ ਇੱਥੋਂ ਕੱਢੇਗਾ। ਇਹ ਮਨੁੱਖ ਦਾ ਹਾਲ ਹੈ। ਵੱਡੀ ਤੋਂ ਵੱਡੀ ਤ੍ਰਿਸ਼ਨਾ ਦੇ ਵਿੱਚ ਮਨੁੱਖ ਫਸਦਾ ਜਾਂਦਾ ਹੈ, ਫਸਦਾ ਜਾਂਦਾ ਹੈ, ਉਸ ਤੋਂ ਕੋਈ ਵੱਡਾ ਤ੍ਰਿਸ਼ਨਾ ਵਾਲਾ ਆਉਂਦਾ ਹੈ। ਕਹਿਣ ਲੱਗਾ ਆਏਗਾ ਤੇ ਤੈਨੂੰ ਇੱਥੋਂ ਕੱਢ ਲਏਗਾ, ਨਹੀਂ ਤੇ ਇੱਥੇ ਲੱਗਾ ਰਹੇ। ਇਹ ਮਨੁੱਖ ਜਿਹੜਾ ਹੈ ਨਾ, ਇਹ ਸੰਸਾਰ ਦੇ ਵਿੱਚ ਲੱਗਾ ਹੀ ਰਹਿੰਦਾ, ਸਾਰੀ ਜ਼ਿੰਦਗੀ ਦੁੱਖਾਂ ਦੇ ਵਿੱਚ ਬਤੀਤ ਕਰਕੇ ਚਲਾ ਜਾਂਦਾ ਹੈ। ਜਿਹਨਾਂ ਮਹਾਪੁਰਸ਼ਾਂ ਦੀ ਯਾਦ ਵਿੱਚ ਆ, ਮਹਾਪੁਰਸ਼ ਉਹੀ ਨੇ ਜਿਹਨੇ ਨਾਮ ਨਾਲ ਜੁੜੇ ਨੇ, ਉਹਨਾਂ ਨੇ ਆਪਣਾ ਜੀਵਨ ਸਵਾਰ ਲਿਆ ਮਹਾਪੁਰਸ਼ਾਂ ਨੇ, ਤੇ ਸੰਸਾਰ ਨੂੰ ਸੇਧ ਦਿੰਦੇ ਨੇ ਕਿ ਤੁਸੀਂ ਵੀ ਸੰਸਾਰੀ ਜੀਵ ਜਿਹੜੇ ਨੇ ਉਹ ਵੀ ਆਪਣਾ ਜੀਵਨ ਸਵਾਰ ਕੇ ਆਓ। ਮਨੁੱਖ ਮਹਾਪੁਰਸ਼ਾਂ ਦੇ ਜੀਵਨ ਤਾਂ ਸੁਣ ਲੈਂਦਾ, ਪਰ ਉਹਦੇ ਚੋਂ ਕੋਈ ਜਾਚ ਨਹੀਂ ਸਿੱਖਦਾ। ਸੁਣ ਲਿਆ ਬਸ ਕੰਨ ਰਸ ਤੱਕ, ਬਸ ਠੀਕ ਹੈ। ਚਾਹੀਦਾ ਹੈ ਕਿ ਉਸ ਤੇ ਅਮਲ ਕਰੀਏ ਜੋ ਮਹਾਪੁਰਸ਼ਾਂ ਦਾ ਵਾਸਤਵਿਕ ਜੀਵਨ ਹੈ, ਅੰਤਰੀਵ ਜੀਵਨ ਹੈ। ਉਹਨੇ ਉਸ ਅਵਸਥਾ ਵਿੱਚ ਅਸੀਂ ਵੀ ਪਹੁੰਚੀਏ ਸਿਮਰਨ ਕਰਕੇ ਤੇ ਆਪਣਾ ਜੰਮਣ ਮਰਨ ਮੁਕਾ ਲਈਏ। ਜਿੱਦਣ ਸਾਨੂੰ ਇਹ ਸੋਝੀ ਪੈ ਗਈ ਨਾ, ਫਿਰ ਅਸੀਂ ਨਗੁਰੇ ਨਹੀਂ ਰਹਾਂਗੇ, ਫਿਰ ਗੁਰੂ ਵਾਲੇ ਬਣ ਜਾਵਾਂਗੇ। ਨਗੁਰੇ ਕਾ ਹੈ ਨਾਮ ਬੁਰਾ, ਨਗੁਰੇ ਬੰਦੇ ਦਾ ਤਾਂ ਨਾਂ ਲੈਣਾ ਵੀ ਬੁਰਾ ਹੈ। ਤੇ ਭਾਈ ਜੇ ਕੋਈ ਨਗੁਰਾ ਬੈਠਾ ਹੈ ਨਾ, ਹਰ ਅੰਗਰੇਜ਼ੀ ਦੀ ਪਹਿਲੀ ਤਰੀਕ ਨੂੰ ਗੁਰਦੁਆਰਾ ਈਸ਼ਰ ਪ੍ਰਕਾਸ਼ ਖੁਬੀਆ ਨੰਗਲ ਸਾਹਿਬ, ਉੱਥੇ ਹਰ ਅੰਗਰੇਜ਼ੀ ਦੀ ਪਹਿਲੀ ਤਰੀਕ ਨੂੰ ਅੰਮ੍ਰਿਤ ਸੰਚਾਰ ਹੁੰਦਾ ਭਾਈ। ਪਹੁੰਚ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਕਰਕੇ ਸੰਸਾਰ ਤੋਂ ਜਾਓ।